ਸਤਿ ਸ੍ਰੀ ਅਕਾਲ ਦੋਸਤੋ, ਸਾਂਝੀ ਕਰਦੇ ਹਾਂ ਕਹਾਣੀ ਬੁੱਲੇ ਸ਼ਾਹ ਅਤੇ ਸ਼ਾਹ ਇਨਾਇਤ। ਸਾਈਂ ਬੁੱਲੇ ਸ਼ਾਹ ਇੱਕ ਦਿਨ ਘਰੋਂ ਤੁਰੇ ਕਿ ਕੋਈ ਰੱਬ ਦਾ ਬਖਸ਼ਿਆ ਬੰਦਾ ਮਿਲ ਜਾਏ। ਦੁਪਹਿਰ ਹੋਈ ਤਾਂ ਜਾ ਕੇ ਅੰਬ ਦੇ ਦਰਖ਼ਤ ਹੇਠ ਲੰਮੇ ਪੈ ਗਏ। ਓਧਰੋਂ ਸ਼ਾਹ ਇਨਾਇਤ ਵੀ ਹੱਥ ਵਿੱਚ ਰੰਬੀ ਲਈ ਗੋਡੀ ਕਰਕੇ ਦੁਪਹਿਰਾ ਕੱਟਣ ਆਏ ਸਨ। ਦਰਖ਼ਤ ਤੇ ਅੰਬ ਲੱਗੇ ਸਨ। ਬੁੱਲੇ ਸ਼ਾਹ ਨੇ ਅੰਬ ਤੋੜਨ ਵਾਸਤੇ ਢੀਮ ਮਾਰੀ ਤਾਂ ਇੱਕ ਕੱਚਾ ਅਤੇ ਇੱਕ ਪੱਕਾ ਅੰਬ ਥੱਲੇ ਡਿੱਗ ਪਏ। ਉਸ ਨੇ ਪੱਕਾ ਅੰਬ ਲੈ ਲਿਆ ਤੇ ਕੱਚਾ ਪਿਆ ਰਹਿਣ ਦਿੱਤਾ। ਸ਼ਾਹ ਇਨਾਇਤ ਨੇ ਕਿਹਾ, "ਤੂੰ ਬਹੁਤ ਬੁਰਾ ਕੀਤਾ, ਕੱਚਾ ਕਿਉਂ ਤੋੜਿਆ? ਉਸ ਨੂੰ ਉੱਥੇ ਹੀ ਲਗਾ ਦੇ ਜਿੱਥੋਂ ਤੋੜਿਆ ਐ।" ਸਾਈਂ ਬੁੱਲੇ ਸ਼ਾਹ ਨੇ ਕਿਹਾ ਕਿ ਕੱਚੇ ਪੱਕੇ ਡਿੱਗਦੇ ਰਹਿੰਦੇ ਹਨ, ਮੈਥੋਂ ਤਾਂ ਨਹੀਂ ਲੱਗਦਾ, ਤੂੰ ਲਗਾ ਸਕਦਾ ਹੈ ਤਾਂ ਲਗਾ ਦੇ। ਸ਼ਾਹ ਇਨਾਇਤ ਨੇ ਉਂਗਲੀ ਕੀਤੀ ਤਾਂ ਅੰਬ ਉੱਥੇ ਜਾ ਕੇ ਲੱਗ ਗਿਆ ਅਤੇ ਸ਼ਾਹ ਇਨਾਇਤ ਨੇ ਰੰਬੀ ਫੜੀ ਖੇਤ ਵਿੱਚ ਕੰਮ ਕਰਨ ਚਲਾ ਗਿਆ। ਬੁੱਲੇ ਸ਼ਾਹ ਨੇ ਸੋਚਿਆ ਕਿ ਜਿਸ ਨੂੰ ਮੈਂ ਲੱਭਣ ਵਾਸਤੇ ਚੱਲਿਆ ਸੀ, ਕਿਤੇ ਇਹ ਹੀ ਨਾ ਹੋਵੇ। ਉਹ ਵੀ ਉੱਠ ਕੇ ਸ਼ਾਹ ਇਨਾਇਤ ਪਾਸ ਚਲਾ ਗਿਆ। ਸ਼ਾਹ ਇਨਾਇਤ ਪਨੀਰੀ ਇੱਕ ਜਗ੍ਹਾ ਤੋਂ ਪੁੱਟ ਕੇ ਦੂਜੀ ਜਗ੍ਹਾ ਲਗਾ ਰਿਹਾ ਸੀ। ਸ਼ਾਹ ਇਨਾਇਤ ਨੇ ਪੁੱਛਿਆ, "ਕੀ ਲੈਣ ਆਇਆ ਐਂ?" ਤਾਂ ਬੁੱਲੇ ਸ਼ਾਹ ਨੇ ਕਿਹਾ, "ਰੱਬ।" ਸ਼ਾਹ ਇਨਾਇਤ ਹੱਸ ਪਏ ਤੇ ਕਹਿਣ ਲੱਗੇ, ਬੁੱਲੇ ਸ਼ਾਹ ਨੇ ਕਿਹਾ, "ਰੱਬ ਲੈਣ ਆਇਆ।" ਤਾਂ ਸ਼ਾਹ ਇਨਾਇਤ ਹੱਸ ਪਏ ਤੇ ਕਹਿਣ ਲੱਗੇ, "ਬੁੱਲ੍ਹਿਆ, ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਓਧਰ ਲਾਉਣਾ।" ਬੁੱਲੇ ਸ਼ਾਹ ਨੂੰ ਸਮਝ ਆ ਗਈ, ਮੁਰਸ਼ਦ ਜੀਵ ਦੀ ਮੁਹਾਰ ਬਦਲ ਦਿੰਦਾ ਹੈ। ਬੁੱਲੇ ਸ਼ਾਹ ਨੂੰ ਸਮਝ ਆ ਗਈ ਕਿ ਮੁਰਸ਼ਦ ਜੀਵ ਦੀ ਮੁਹਾਰ ਬਦਲ ਦਿੰਦਾ ਹੈ, ਉਸ ਦਾ ਖਿਆਲ ਦੁਨੀਆ ਵੱਲੋਂ ਹਟਾ ਕੇ ਰੱਬ ਵੱਲ ਮੋੜ ਦਿੰਦਾ ਹੈ। ਹੁਣ ਬੁੱਲੇ ਸ਼ਾਹ ਨੇ ਸ਼ਾਹ ਇਨਾਇਤ ਦਾ ਮੁਰੀਦ ਬਣਨ ਦਾ ਫੈਸਲਾ ਲੈ ਲਿਆ ਅਤੇ ਸ਼ਾਹ ਇਨਾਇਤ ਨੂੰ ਆਪਣਾ ਗੁਰੂ ਮੰਨ ਲਿਆ। ਚੱਲਦਾ। ਸਤਿ ਸ੍ਰੀ ਅਕਾਲ।